ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਆ ਸਵਾਇਆ ਨਗ ਲੈ ਕੇ ਆਏ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਾਈ ਜਰਨੈਲ ਸਿੰਘ, ਪਿੰਡ ਮਹਿਰੋਂ, ਤਹਿਸੀਲ ਮੋਗਾ, ਜ਼ਿਲ੍ਹਾ ਵੀ ਮੋਗਾ।
ਤਹਿਸੀਲ, ਮੋਬਾਈਲ ਨੰਬਰ ਜੀ?
9872683802।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਤੀਜੇ ਸੂਏ ਹੈ ਜੀ।
ਸੂਈ ਹੈ ਜੀ। ਕਦੋਂ ਸੂਈ ਹੈ ਜੀ?
ਇਹ ਸੁਬਾਹ ਤੜਕੇ ਸੂਈ ਹੈ ਜੀ।
ਬੱਚਾ ਕੀ ਦਿੱਤਾ ਜੀ?
ਕੱਟਾ ਜੀ। ਅੱਛਾ ਜੀ।
ਵੱਛਾ ਜੀ। ਜੇਰ ਡਨ ਆ ਜੀ?
ਜੇਰ ਆ ਪਈ ਹੈ ਜੀ।
ਕਿੰਨਾ ਕੁ ਕੱਢਿਆ ਬੋਲਾ ਵੀਰੇ?
2-2.5 ਕਿਲੋ ਕੱਢਿਆ ਬਾਈ।
ਥਣਾਂ ਦੀ ਡਨ ਆ ਜੀ?
ਹਾਂ, ਜਮਾਂ ਠੀਕ ਠਾਕ।
ਕਿੰਨਾ ਪਾਜੂ ਜੀ?
ਹੁਣ ਪਿਛਲੀ ਵਾਰ ਤਾਂ ਕਹਿੰਦੇ ਦੂਜਾ 11-12 ਲੀਟਰ ਦਿੱਤਾ।
ਠੀਕ ਆ ਜੀ।
ਇਹਨਾਂ ਤਾਂ ਪਾ ਜੂ।
ਇੱਕ ਤੀਰ ਸੇਵਾ ਦੇ ਸਿਰ ਤੇ।
ਹਾਂ ਹਾਂ ਜੀ।
ਠੰਡੀ ਹੈ ਜੀ ਪੂਰੀ?
ਪੂਰੀ ਠੰਡੀ ਸੀ ਬਸ ਮੈਂ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਤੀਜਾ ਸੂਈ ਆ ਜੀ, ਮਾਰਨਿੰਗ ਹੀ ਸੂਈ ਆ। ਬੱਚਾ ਮਗਰ ਹੈਗਾ ਜੀ ਵੱਛਾ, ਜੇਰ ਪ੍ਰੋਪਰ ਡਨ ਆ ਜੀ। 2-2.5 ਕਿਲੋ ਬੋਲਾ ਬਾਈ ਦੱਸਦਾ ਕੱਢਿਆ ਹੋਇਆ ਜੀ। ਪਹਿਲੇ ਸੂਏ ਦਾ 12 ਕਿਲੋ ਦਾ ਰਿਕਾਰਡ ਆ ਜੀ। ਐਤਕੀ ਤੁਹਾਡੀ ਸੇਵਾ, ਜਿੰਨੀ ਤੁਸੀਂ ਕਰ ਲਓਗੇ ਓਨਾ ਦੁੱਧ ਲੈ ਲਓਗੇ ਜੀ। ਮੋੜ ਲਈ ਵੀਰੇ। ਥਣਾਂ ਦੀ ਡਨ ਆ, ਬੇਫਿਕਰ ਹੋ ਜਾਓ।
ਹਾਂ, ਬਿਲਕੁਲ ਠੀਕ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਫੋੜ ਸ਼ੰਖ ਭੋਰਾ ਵੀ ਨਹੀਂ ਜੀ। ਚੈੱਕ ਕਰ ਸਕਦੇ ਹੋ।
ਘੱਟ ਥੋੜੀ
ਬਾਕੀ ਅੰਗ ਕ੍ਰੋਸ ਆ ਜਾਂਦਾ ਜੀ। ਦੁੱਧ ਕਰਮ ਵਾਲੀ ਦਾ ਸੰਘਣਾ ਹੋਊਗਾ, ਫੈਟ ਚੰਗੀ ਆਊਗੀ, ਹਵਾਨਾ ਸੋਹਣਾ ਕੱਟ ਵਾਲਾ।
ਧੱਕ ਗਾਂਹ ਨੂੰ ਆ।
ਧੱਕ ਵੀ ਹਵਾਨੇ ਦੀ ਅੱਗੇ ਨੂੰ ਚੰਗੀ ਆ, ਬੈਕ ਸਾਈਡ ਨੂੰ ਵੀ ਚੰਗੀ ਆ, ਅਗਾੜੀ 'ਚ ਵੀ ਦੁੱਧ ਚੰਗਾ ਹੋਊ ਤੇ ਬੈਕ ਸਾਈਡ ਵਾਲੇ ਥਣਾਂ 'ਚ ਵੀ ਚੰਗਾ ਹੋਊਗਾ ਜੀ।
ਕੱਟ ਵਾਲਾ ਹਵਾਨਾ।
ਬਾਕੀ ਠੰਡੀ ਸੀਲ ਪੂਰੀ ਆ ਜੀ, ਬੇਫਿਕਰ ਹੋ ਜਾਓ ਜੀ। ਥਣਾਂ ਦੀ ਡਨ ਆ।
ਚਲੋ।
ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਬਾਈ?
ਨਹੀਂ ਨਹੀਂ, ਨਿਆਣਾ ਪਾਇਆ ਨਹੀਂ ਮੈਂ ਤਾਂ ਬਾਈ।
ਠੀਕ ਆ ਜੀ। ਤੇ ਡਿਮਾਂਡ ਵੀਰੇ ਇਹਦੀ ਲੈਣ ਦੇਣ ਵਾਲੀ ਜਮਾ।
ਲੈ ਧਾਰਾ ਮਾਰ ਦੇਣਾ। ਲੈ ਮੋਟੀ ਧਾਰ ਆ, ਮੋਟੀ ਧਾਰ ਲੈ।
ਲਓ ਜੀ, ਚਵਾਈ ਦੀ ਜਮਾ ਇੱਕ ਨੰਬਰ, ਜਮਾ ਲੈਣ ਦੇਣ ਵਾਲੀ ਡਿਮਾਂਡ ਵੀਰੇ।
ਇਹਦਾ 37,000 ਬਾਈ।
ਆਫਰ ਹੀ ਆ,
ਮਾੜਾ ਮੋਟਾ ਕਰ ਦਿਆਂਗੇ ਕੋਈ ਨਹੀਂ।
ਠੀਕ ਹੈ ਜੀ।
ਹਾਂ।
37,000 ਰੁਪਈਆ ਬਾਈ ਦੀ ਡਿਮਾਂਡ ਕਰਦੇ ਆ। ਬਾਈ ਕਹਿੰਦਾ ਵਿੱਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।